ਸਾਨੂੰ ਇੱਕ ਇੱਕ ਗੁਰਸਿੱਖ ਦੇ ਚਰਨਾਂ ਦੀ ਵੋਟ ਦੀ ਲੋੜ ਹੈ। ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਆ ਤੇ ਸਾਡੀ ਅਰਦਾਸ ਕਬੂਲ ਕਰਿਓ। ਗੁਲਾਮ ਕਿੰਨਾ ਕੁ ਚਿਰ ਰਹਿਣਾ? ਬਹੁਤ ਹੋ ਗਿਆ, ਬਹੁਤ ਹੋ ਗਿਆ। ਇਹ ਤੋਂ ਪਰੇ ਤਾਂ ਕੁਛ ਨਹੀਂ ਹੋਣਾ, ਮੱਕਿਓਂ ਪਰੇ ਉਜਾੜ। ਖਾਲਸਾ ਜੀ, ਤਿਆਰ ਬਰ ਤਿਆਰ ਹੋਵੋ। ਆਪਣੇ ਬੱਚਿਆਂ ਨੂੰ, ਆਪਣੇ ਆਂਢੀਆਂ ਗਵਾਂਢੀਆਂ ਰਿਸ਼ਤੇਦਾਰਾਂ ਨੂੰ ਦੱਸੋ, ਭਾਈ ਕੋਈ ਤਲਵਾਰ ਨਹੀਂ ਉਠਾਉਣੀ, ਕੁਛ ਨਹੀਂ ਕਰਨਾ, ਇੱਕ ਵੋਟ ਪਾਉਣੀ ਆ। ਮੋਦੀ ਤੇ ਆਰਐਸਐਸ ਭਾਜਪਾ ਨੂੰ ਪਤਾ ਲੱਗ ਗਿਆ ਵੀ ਰੈਫਰੈਂਡਮ ਵਾਲੇ ਸਿੱਧੇ ਰਾਹ ਪੈ ਗਏ ਕਿ ਸਾਡੇ ਵੀਰ ਮੇਰੇ ਵਰਗੇ ਭੁੱਲੜ, ਉਹ ਕਹਿਣਗੇ ਇਹਨਾਂ ਕੀ ਹੋ ਜਾਣਾ। ਸਿਰਫ ਲੰਡਨ ਦੇ ਵਿੱਚ ਪੈਂਤੀ ਹਜ਼ਾਰ ਪਹਿਲਾਂ ਵੋਟ ਪੋਲਿੰਗ ਹੋਈ, ਉਹਦਾ ਤੁਸੀਂ ਅਸਰ ਦੇਖ ਸਕਦੇ ਆ। ਉਹਨਾਂ ਦੇ ਉਹਨਾਂ ਦੇ ਅਜੀਤ ਡੋਵਾਲ ਵਰਗਿਆਂ ਦੇ ਬਿਆਨ ਦੇਖ ਸਕਦੇ ਆ, ਜਿਹੜੇ ਉਹਨਾਂ ਦੇ ਨੀਤੀ ਘਾੜੇ ਹਨ। ਉਹਨਾਂ ਦੇ ਮੀਡੀਆਕਾਰਾਂ ਦੇ ਤੁਸੀਂ ਦੇਖ ਸਕਦੇ ਆ, ਜਿਹੜੇ ਉਹਨਾਂ ਦਾ ਮੀਡੀਆ ਚਲਾਉਂਦੇ, ਮੀਡੀਆ ਆਰਟੀਸਲ ਚਲਾਉਂਦੇ। ਪਰ ਸਾਡੇ ਸਿੱਖਾਂ ਨੂੰ ਅਜੇ ਵੀ ਨਹੀਂ ਸਮਝ ਆਈ। ਉਹ ਕਹਿੰਦੇ ਇਹ ਜਿਹੜੇ ਰੈਫਰੈਂਡਮ ਵਾਲੇ ਸਿੱਧੇ ਰਾਹ ਪੈ ਗਏ, ਇਹਨਾਂ ਨੇ ਆਪਣਾ ਰਾਜ ਭਾਗ Khalistan ਸਥਾਪਿਤ ਕਰ ਲੈਣਾ ਆਉਣ ਵਾਲੇ ਦਿਨਾਂ 'ਚ।
ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts with J C. ਤੁਹਾਨੂੰ ਬੇਨਤੀ ਹੁੰਦੀ ਹੈ, ਤੁਸੀਂ ਚੈਨਲ ਨੂੰ ਜਿਹੜਾ ਉਹ ਸਬਸਕ੍ਰਾਈਬ ਕਰੋ ਤੇ ਤਾਂ ਕਿ ਤੁਹਾਡੇ ਕੋਲ ਜ਼ਰਾ ਟਾਈਮੋ ਟਾਈਮ ਖਬਰਾਂ ਵੱਖ-ਵੱਖ ਪਹੁੰਚਦੀਆਂ ਰਹਿਣ। ਅੱਜ ਬ- ਅੱਜ ਮੇਰੇ ਕੋਲ Diljit Dosanjh ਦੇ ਹਵਾਲੇ ਨਾਲ ਬੜਾ ਹੀ ਜ਼ਬਰਦਸਤ ਕਿਸਮ ਦਾ ਖੁਲਾਸਾ ਹੈ। ਤੁਸੀਂ ਦੇਖੋ, ਤੁਸੀਂ ਸੁਣੋਗੇ, ਤੁਸੀਂ ਜਿਵੇਂ ਜਿਵੇਂ ਵੀਡੀਓ ਦੇਖੋਗੇ, ਤੁਹਾਨੂੰ ਜਿਹੜਾ ਨਾ ਅ, ਤਸੱਲੀ ਹੋਏਗੀ ਤੁਸੀਂ ਜਿਹੜਾ ਕਿ ਤੁਸੀਂ ਫੈਸਲਾ ਕੀਤਾ ਕਿ ਇਸ ਬੰਦੇ ਨੂੰ ਟੇਕ ਔਨ ਕਰਨਾ ਹੈ, Diljit Dosanjh ਨੂੰ। Sikhs for Justice the stance ਤੁਹਾਨੂੰ ਬਿਲਕੁਲ ਠੀਕ ਲੱਗੇਗਾ ਜਦੋਂ ਮੈਂ ਤੁਸੀਂ ਅੱਗੇ ਅੱਗੇ ਤੁਸੀਂ ਗੱਲ ਤੁਸੀਂ ਸੁਣੋਗੇ ਮੇਰੀ। ਤੁਹਾਨੂੰ ਮੈਂ ਦੱਸਾਂਗਾ ਕਿ ਇਸ ਬੰਦੇ ਨੇ, Diljit Dosanjh ਨੇ ਨਹੀਂ ਸ਼ਰਮ ਕੀਤੀ। ਉਹ ਢੂਈ ਮਾਰਦਾ ਪਿਆ ਪਤਾ ਨਹੀਂ ਕਿਹਦੀ ਤੇ ਉਹਦੀ ਆਪਣੀ ਢੂਈ ਜਿਹੜੀ ਵੱਜਣ ਵਾਲੀ ਹੋਈ ਏ ਸਾਰੇ ਕੰਮ 'ਚ। ਕੌਮ ਨੇ ਉਹਦਾ ਬਾਈਕਾਟ ਕਰ ਦਿੱਤਾ। ਇਹ ਜਿਹੜੇ Australia ਦੇ ਵਿੱਚ ਜਿਹੜੇ ਚਾਰ ਚੰਦ ਲੋਕ ਨੇ, ਜਿਹੜੇ ਕੋਈ ਹਜ਼ਾਰ ਖੰਡ ਜਿਹੜੇ ਉਹਦੇ ਆਪਣਾ ਜਾਂਦੇ ਨੇ ਕਨਸਰਟਾਂ ਦੇ ਵਿੱਚ ਜਾ ਕੇ ਨੱਚ ਗਾਣਾ ਟੱਪ ਕਰਦੇ ਨੇ, ਮੈਨੂੰ ਪੱਕਾ ਯਕੀਨ ਹੈਗਾ ਕਿ ਇਹਨਾਂ ਚੋਂ ਸਿੱਖ ਤੇ ਕੋਈ ਵੀ ਨਹੀਂ ਜਾਂਦਾ ਹੋਏਗਾ ਉੱਥੇ। ਇਹ ਸਾਰੇ ਹੀ ਬਾਕੀ ਲੋਕ ਨੇ ਜਿਹੜੇ ਪਾਗਲ ਹੋਏ ਨੇ ਜੀ ਕਿ ਪਤਾ ਨਹੀਂ ਕਿਹੜਾ ਬੰਦਾ ਆ ਗਿਆ ਦਾ ਗਾਣਾ ਸੁਣੀ। ਦੂਜੇ ਪਾਸਿਓਂ ਅਹ, Diljit Dosanjh ਨੂੰ ਵੀ ਕੋਈ ਮਾਇਆ ਦੇ ਨਾਲ, ਪੈਸੇ ਦੇ ਨਾਲ, ਸ਼ੋਹਰਤ ਦੇ ਨਾਲ ਐਡਾ ਕੁ ਮੋਹ ਪਿਆ ਗਿਆ ਹੋ ਗਿਆ ਕਿ ਉਹਨੇ ਇਹ ਦਿਨ ਵੀ ਨਹੀਂ ਵਲਾਏ। ਮੈਂ ਤੁਹਾਡੇ ਕੋਲ ਜਿਹੜੀ ਚੀਜ਼ ਰੱਖਣ ਜਾ ਰਿਹਾ, ਉਹ ਤੁਸੀਂ ਇੱਕ ਇੱਕ ਡਿਫਰੈਂਟ ਕਿਸਮ ਦਾ ਐਂਗਲ ਹੈਗਾ ਇਸ ਦੀ ਸਟੋਰੀ ਦੇ ਵਿੱਚ। ਮੈਂ ਤੁਹਾਨੂੰ ਦੱਸਾਂਗਾ ਸਟੈਟਸ ਕਿ ਜਿਹੜਾ ਇਹਨੇ ਸ਼ੋਅ ਕੀਤਾ, ਜਿਹੜਾ Amitabh Bachchan ਦੇ ਜਿਹੜੇ ਪੈਰ ਫੜੇ, ਜਿਹੜਾ ਵਜ੍ਹਾ ਬਣਿਆ, ਜਿੱਥੇ ਜਾ ਕੇ ਇਹਨੇ ਸਿੱਖ ਮਜ਼ਹਬ ਨੂੰ, ਸਿੱਖ ਲੋਕਾਂ ਨੂੰ, ਪੰਜਾਬੀਆਂ ਦੇ ਜੈਨੋਸਾਈਡ ਨੂੰ ਚੈਲੰਜ ਕੀਤਾ, ਉਹਦਾ ਕੀ ਹਸ਼ਰ ਕੀਤਾ ਲੋਕਾਂ ਨੇ ਉਸ ਸ਼ੋਅ ਦਾ ਦੇਖਣ ਦੇ ਹਵਾਲੇ ਨਾਲ। ਮੈਂ ਤੁਹਾਨੂੰ ਜ਼ਰਾ ਸਾਹਮਣੇ ਰੱਖਾਂਗਾ ਪੂਰੇ ਸਟੈਟ।
K B C ਜਿਹੜਾ ਉਹਦੇ ਕਿੰਨੇ ਲੋਕਾਂ ਨੇ ਦੇਖਿਆ, ਕਿੰਨੇ ਲੋਕਾਂ ਨੇ ਬਾਈਕਾਟ ਕੀਤਾ, ਕਿੰਨੇ ਨੇ ਡਿਸਲਾਈਕ, ਸਾਰਾ ਕੁਝ ਮੈਂ ਤੁਹਾਡੇ ਸਾਹਮਣੇ ਅੱਜ ਜਿਹੜਾ ਨਾ ਐਨਾਲਿਸਿਸ ਕਰਕੇ ਤੁਹਾਡੇ ਸਾਹਮਣੇ ਰੱਖਾਂਗਾ। ਪਰ ਉਸ ਤੋਂ ਪਹਿਲੇ Diljit ਦੇ ਨਾਲ ਜੁੜੀਆਂ ਹੋਈਆਂ ਹੋਰ ਖਬਰਾਂ ਵੀ ਨੇ। ਇਹ Diljit ਜਿਹੜਾ ਕਹਿੰਦਾ ਜਨਾਬ ਜੀ ਕਿ ਮੈਂ ਨਹੀਂ ਹਟਣਾ, ਮੈਂ ਨਹੀਂ ਹਟਣਾ, ਪੂਰੀ ਕੌਮ ਇਹਨੂੰ ਕਹਿੰਦੀ ਰਹੀ, Sikhs for Justice ਨੇ ਅਪੀਲਾਂ ਕੀਤੀਆਂ, ਜਥੇਦਾਰ ਨੂੰ ਅਕਾਲ ਤਖਤ ਨੂੰ ਲਿਖਿਆ, ਇੱਥੋਂ ਵੀ ਕੋਈ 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 ਗੱਲ ਨਾ ਬਣੀ। ਕਿਉਂਕਿ ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਸਾਂਝੀ ਕਰ ਦਿਆਂ, ਅਕਾਲ ਤਖਤ ਦੇ ਜਥੇਦਾਰ ਜਿਹੜੀ ਉਹ ਤੁਹਾਨੂੰ ਪਤਾ ਹੈ ਇੱਥੇ ਬਾਬਾ ਜੀ ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਵਾਸਤੇ ਆਏ ਸਨ ਇੱਥੇ, ਤੇ ਮੇਰੀ ਵੀ ਉਹਨਾਂ ਦੇ ਨਾਲ ਕਹਿ ਲਓ ਕਿ ਗੱਲਬਾਤ ਹੋਈ, ਮੁਲਾਕਾਤ ਹੋਈ। ਬਹੁਤ ਜ਼ਿਆਦਾ ਤਫਸੀਲ ਤੇ ਨਹੀਂ, ਕੁਝ ਜ਼ਿਆਦਾ ਉਹਨਾਂ ਨੇ ਆਪਣਾ ਕਿਹਾ ਸੀ, ਕੁਝ ਆਫ the record ਗੱਲਾਂ ਸਨ। ਤੇ ਮੈਂ ਸਿਰਫ ਇੰਨਾ ਕਹਿ ਸਕਦਾ ਕਿ ਬਸ ਇਹਨਾਂ ਤਿਲਾਂ ਵਿੱਚ ਤੇਲ ਕੋਈ ਨਹੀਂ। ਬਸ ਜਿਹੜੀ ਮੈਂ ਗੱਲਬਾਤ ਕੀਤੀ, ਮਿਲਿਆ, ਪੁੱਛਿਆ, ਬਾਰ-ਬਾਰ ਪੁੱਛਿਆ, ਕੌਮ Sikh ਇਹ ਉਹ ਆਪਣਾ ਤੁਹਾਡੇ ਮਾਯੂਸੀ ਹੈ ਨਹੀਂ ਹੋ। ਮੈਂ ਤਫਸੀਲ ਕਿਸੇ ਵੇਲੇ ਫਿਰ ਬੜੀ ਤਫਸੀਲ ਦੇ ਨਾਲ ਮੁਲਾਕਾਤ ਦੇ ਵਿੱਚ ਗੱਲਬਾਤ ਕਰਾਂਗੇ ਤੁਹਾਡੇ ਨਾਲ ਕਿਤੇ। ਫਿਲਹਾਲ ਜਿਹੜਾ ਉਹ ਕੀ ਕਹਿੰਦੇ ਨੇ, ਬਸ ਮਾਯੂਸੀ। ਤੇ ਗੱਲ ਖੈਰ ਇਹ ਤੁਹਾਡੇ ਸਾਹਮਣੇ ਰੱਖਣੀ ਕਿ ਉਹ ਇੱਥੋਂ ਵੀ ਮਾਯੂਸੀ, ਉਸ ਤੋਂ ਬਾਅਦ ਜਿਹੜਾ ਇਹ ਬੰਦਾ ਇਹ ਬਾਜ਼ ਨਹੀਂ ਆ ਰਿਹਾ। ਇਹ ਤੁਸੀਂ ਜ਼ਰਾ ਸਿਰਫ ਲੋਕ ਤੁਹਾਨੂੰ ਦਿਖਾਉਣ ਵਾਸਤੇ ਕਿ ਜਿਹੜਾ ਕਹਿੰਦੇ ਨੇ ਕਿ ਯਾਨੀ ਕਿ ਨਵੰਬਰ ਨਹੀਂ ਬਣਨਾ ਚਾਹੀਦਾ, ਉਹ ਆ ਆ ਮੇਰੇ ਭਰਾ ਗੁਰਚਰਨ ਸਿੰਘ ਨੂੰ ਦੇਖੋ, ਇਹ ਪੂਰੇ ਹੋ ਗਏ, ਹੁਣੇ ਬਣਦਾ ਸੀ। ਇਹਨਾਂ ਨਾਲ ਕੀ ਬਣਿਆ, ਇਹਨਾਂ ਦੀ ਆਪਣੀ ਜ਼ੁਬਾਨੀ ਰਿਕਾਰਡ ਕੀਤਾ ਹੋਇਆ ਇੱਕ ਵੀਡੀਓ।
ਪਹਿਲੀ ਨਵੰਬਰ ਉੱਨੀ ਸੌ ਚੁਰਾਸੀ, ਗੁਲਾਬ ਬਾਗ ਨਵਾਦਾ, ਕੁਝ ਲੋਕ ਭੱਜੇ ਭੱਜੇ ਆਏ, ਪ੍ਰਧਾਨ ਜੀ, ਪ੍ਰਧਾਨ ਜੀ, ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਕਰਨ ਲੋਕ ਆਉਣ ਵਾਲੇ ਹੈ। ਉੱਥੇ ਦੇਖਿਆ ਕਿ ਦੰਗਾ ਹੀ ਹੈ, ਉੱਥੇ ਤੋੜ ਫੋੜ ਕਰਦੇ ਪਏ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਅ- ਅਪਵਿੱਤਰ ਕਰਨਾ ਚਾਹੁੰਦੇ ਹੈ, ਹੋਰ ਜਿਹੜੀ ਚੀਜ਼ਾਂ ਤੋੜ ਫੋੜ ਕਰ ਰਹੇ ਸੀ। ਥੋੜ੍ਹੀ ਦੇਰ ਬਾਅਦ ਹੀ ਜਿਹੜਾ ਹਜੂਮ ਥੋੜ੍ਹਾ ਸੀ ਉਹ ਜ਼ਿਆਦਾ ਹੋ ਕੇ ਸਾਡੇ ਘਰ ਤੇ ਅਟੈਕ ਕਰਤਾ। ਪਿੱਛੇ ਸਾਡਾ ਇੱਕ ਟਰੱਕ ਖੜ੍ਹਾ ਸੀ, ਉਹਨੂੰ ਪਹਿਲੇ ਅੱਗ ਲਗਾਈ, ਫਿਰ ਮੈਨੂੰ ਚੱਕ ਕੇ ਉਸ ਜਲਦੇ ਹੋਏ ਟਰੱਕ 'ਚ ਮੈਨੂੰ ਪਾ ਤਾ। ਪਾਉਣ ਤੋਂ ਬਾਅਦ ਫਿਰ ਮੈਂ ਅੱਜ ਚੌਵੀ ਸਾਲ ਤੋਂ ਉਸੀ ਹਾਲਤ ਵਿੱਚ ਜ਼ਖਮਾਂ ਲੈ ਕੇ ਪਿਆ ਰਹਿਣਾ।
ਇਹ ਹੋ ਗਿਆ। ਉਸ ਤੋਂ ਬਾਅਦ ਇੱਕ ਸਿੰਘ ਜਿਹੜਾ ਸੀ ਉਹ ਇਹਦੇ Diljit ਦੇ ਜਾਨ ਦਾ ਰਿਸਕ ਲੈ ਕੇ ਆਪਣੇ Diljit ਦੇ ਕਨਸਰਟ 'ਚ ਪਹੁੰਚਾ ਤੇ ਉਹਨੇ ਉੱਥੇ ਜਾ ਕੇ ਨਾਅਰੇ ਲਾਏ, ਉਹਨੇ ਕਿਹਾ ਇਹਦਾ ਬਾਈਕਾਟ ਕਰੋ।
ਇਹ ਤੁਸੀਂ ਦੇਖਦੇ ਪਏ ਹੋ, ਇਹ ਇਹ ਸਾਡਾ ਜਿਹੜਾ ਆਪਣਾ Sikh ਯੂਥ ਇੱਕ, ਇਹ ਉਹਦੇ ਕਨਸਰਟ ਵਿੱਚ ਵੜਿਆ, ਇਹਨੇ ਜਾ ਕੇ ਉੱਥੇ ਨਾਅਰੇਬਾਜ਼ੀ ਕੀਤੀ। ਤੁਸੀਂ ਤਾਂ ਆਪਣਾ ਦੇਖੋ ਰਿਸਕ ਲਿਆ ਕਿ ਲੋਕੀ ਜਿਹੜੇ ਨੇ ਉਹ ਇਹਨੂੰ ਚੈਲੰਜ ਕਰ ਰਹੇ, ਇਹਦੇ ਕਨਸਰਟਾਂ ਦੇ ਬਾਹਰ ਰੱਖ ਕੇ ਚੈਲੰਜ ਕਰ ਰਹੇ। ਤੇ ਦੂਜੇ ਪਾਸੇ ਜਿਹੜੇ ਸਾਡੇ Sikhs for Justice ਜਿਹੜਾ ਜਿਹੜੀ ਉੱਥੇ ਲਾਈਫ ਸਰਟੀਫਿਕੇਟ, ਸਾਰਾ ਕੁਝ ਇੱਕ ਹੀ ਹੈ ਨਾ। ਇਹ ਸਾਰਾ ਹਿੰਦੂਤਵਾ ਦਾ ਜਿਹੜਾ ਪਲਾਨ ਹੈ, ਹਿੰਦੂਤਵਾ ਦਾ ਜਿਹੜਾ ਪਲਾਨ ਹੈ ਸਾਰਾ, ਉਹ Diljit Dosanjh ਜੈਸੇ ਲੋਕ ਜਿਹੜੇ ਨੇ ਕਦੀ ਇਸਤੇਮਾਲ ਹੁੰਦੇ ਨੇ ਜਾਣਦੇ ਹੋਇਆਂ, ਕਦੀ ਨਾ ਜਾਣਦੇ ਹੋਇਆਂ, ਕਦੀ ਇਸੇ ਚੱਕਰ 'ਚ ਹੀ ਹੈ ਇਹਨੂੰ ਲਾਇਆ ਹੋਇਆ ਕਿ ਤੂੰ ਜਨਾਬ ਦੇਖੋ ਨਾ, ਮੇਰੀ ਗੱਲ ਸੁਣੋ। ਹੁਣ ਦੱਸੋ, ਅਗਰ ਇਹ Sikh ਦਾ ਬੱਚਾ ਹੈ, ਅਗਰ ਇਹ Diljit Dosanjh ਵਾਕਈ Punjabi Sikh ਹੈ, ਜਿਹੜਾ ਕਹਿੰਦਾ ਕਿ ਮੈਂ ਪੱਗ ਬੜੀ ਦੁਨੀਆ 'ਚ ਅੱਗੇ ਲੈ ਕੇ ਚਲਾ ਗਿਆ, ਘੱਟਾ ਲੈ ਕੇ ਚਲਾ ਗਿਆ। ਇਹਨੂੰ ਇਹਨੂੰ ਜਦੋਂ ਕਨਸਰਟਾਂ ਦੀਆਂ Australia ਦੇ ਡੇਟ ਤਾਰੀਖਾਂ ਰੱਖਦੇ ਸੀ, ਇਹਨੂੰ ਨਹੀਂ ਸੀ ਪਤਾ ਕਿ ਯਕਮ ਨਵੰਬਰ ਨੂੰ ਕੀ ਹੋਇਆ, ਦੋ ਨਵੰਬਰ ਨੂੰ ਕੀ ਹੋਇਆ, ਤਿੰਨ ਨਵੰਬਰ ਨੂੰ ਕੀ ਹੋਇਆ, ਪੂਰੇ ਨਵੰਬਰ ਦੇ ਪਹਿਲੇ ਹਫ਼ਤੇ 'ਚ ਕੀ ਹੋਇਆ, ਕਿਹਦਾ ਕਿਹਦਾ ਘਰ ਲੁੱਟਿਆ ਗਿਆ, ਕਿਹਦਾ ਕਿਹਦੇ ਘਰ 'ਚ ਬੰਬ ਸੁੱਟੇ ਗਏ, ਕਿਹਦੇ ਕਿਹਦੇ ਘਰ ਸਿਲੰਡਰ ਬੰਬ ਮਾਰੇ ਗਏ। ਇਹਨੂੰ ਨਹੀਂ ਪਤਾ ਸੀ ਕਿਹਦਾ ਕਿਹਦਾ ਕਿਸ ਤਰ੍ਹਾਂ ਜੈਨੋਸਾਈਡ ਹੋਇਆ, ਕਿਸ ਤਰ੍ਹਾਂ ਸਿਰਫ ਨਾਂ ਦੇ ਕੇ ਬਿਜ਼ਨਸ ਤਬਾਹ, ਦੁਕਾਨਾਂ ਲੁੱਟ ਮਾਰ, ਪੂਰਾ ਪੂਰੇ ਦਸ ਦਿਨ ਜਿਹੜਾ ਸੀ ਸਿੱਖਾਂ ਦੇ ਉੱਤੇ ਕਿਆਮਤ ਬਰਪਾ ਰਹੀ। ਇਹਨੂੰ ਨਹੀਂ ਪਤਾ, ਇਹਨੂੰ ਨਹੀਂ ਪਤਾ। ਪਤਾ ਹੈ, ਪਰ ਜਿਹੜਾ ਇੰਡੀਆ ਦਾ ਬੁਖਾਰ ਹੈ ਨਾ, ਉਹ ਨਹੀਂ ਉਤਰਦਾ ਪਿਆ। ਮੁਸੀਬਤ ਰੌਲਾ ਇਹ ਵੇ, ਇਹ ਭਾਰਤ ਦਾ ਬੁਖਾਰ ਨਹੀਂ ਉਤਰ ਰਿਹਾ ਇਹਨਾਂ ਲੋਕਾਂ ਦੇ ਕੋਲੋਂ। ਇਹਨਾਂ ਨੂੰ ਬਾਲੀਵੁੱਡ ਦਿਖਦਾ ਪਿਆ, ਜਿੱਥੇ ਜਾ ਕੇ ਇਹਨਾਂ ਨੇ ਫਿਲਮਾਂ ਉੱਥੋਂ ਉਧਰ ਨੂੰ ਬਾਲੀਵੁੱਡ ਨੂੰ ਵੀ ਰੁਖ ਕੀਤੇ ਨੇ ਨਾ। ਹੁਣ ਉੱਥੋਂ ਵੱਡੇ ਪੱਧਰ ਦੇ ਉੱਤੇ ਜਾਣਾ ਜੀ, Punjabi ਇੰਡਸਟਰੀ ਛੋਟੀ ਪੈ ਗਈ ਇਹਨਾਂ ਵਾਸਤੇ, ਇਸ ਤਰ੍ਹਾਂ ਐਸੇ ਲੋਕਾਂ ਵਾਸਤੇ। ਪਰ ਮੈਂ ਤੁਹਾਡੇ ਸਾਹਮਣੇ ਜਿਹੜੇ ਆંਕੜੇ ਰੱਖਣੇ ਨੇ, ਤੁਸੀਂ ਦੇਖਣਾ ਕਿ ਕਿਸ ਤਰ੍ਹਾਂ ਲੋਕਾਂ ਨੇ ਜੁੱਤੀਆਂ ਮਾਰੀਆਂ ਨੇ। ਇਹ ਦੂਸਰੇ ਪਾਸੇ ਦੇਖੋ ਕਿ Canada ਦੇ ਵਿੱਚ ਜਿਹੜੀ ਮਾਈਨਸ ਟੈਂਪਰੇਚਰ ਵਿੱਚ ਮੇਰੇ ਭਰਾ ਜਿਹੜੇ ਨੇ, ਇਹ ਦੇਖੋ ਰੋਜ਼ ਉੱਥੇ ਜਾ ਕੇ ਜਿਹੜੇ ਉਹਨਾਂ ਦੇ ਪ੍ਰੋਟੈਸਟ ਕਰਦੇ ਪਏ ਨੇ। ਮਾਈਨਸ ਟੈਂਪਰੇਚਰ ਹੈ, ਦੇਖੋ ਬਰਫ਼ ਪੈ ਰਹੀ ਹੈ, ਬਰਫ਼ ਪੈ ਰਹੀ ਹੈ ਤੇ ਅਗਲੀ ਨਸਲ, ਛੋਟੀ ਪੀੜ੍ਹੀ ਹੈ, ਦੇਖੋ ਬੱਚੇ ਇਹ ਵੀ ਇਹ ਵੀ ਬਾਹਰ ਹੈ ਜੀ ਠੰਡ ਵਿੱਚ। ਇਹ ਇਸ ਕੌਮ ਨੂੰ ਤੁਸੀਂ ਰੋਕਣਾ? Diljit Dosanjh ਕਹਿੰਦਾ ਕਿ ਮੈਂ ਦੋ ਕੰਸਰਟ ਕਰਕੇ ਤੇ ਸਾਰਾ ਕੁਝ ਜਿਹੜਾ ਨਾ ਉਹ ਪਿੱਛੇ ਢੂਈ ਵੱਜ ਗਈ ਸਾਰੀ ਸਾਰੇ ਸਾਰੇ ਇਸ ਸਾਰੇ ਇਸ ਮਿਸ਼ਨ ਦੀ, ਇਸ ਮੋਰਚੇ ਦੀ। ਇਸ ਤਰ੍ਹਾਂ ਦੇ ਕਈ ਆਏ, ਕਈ ਚਲੇ ਗਏ। Sikh ਕੌਮ Punjabi ਜਿਹੜੀ ਆਪਣੀ ਉਹ ਸਟਰਗਲ ਕਰਦੇ ਨੇ ਤੇ ਕਰਦੇ ਰਹਿਣ। ਖੈਰ, ਆਪਾਂ ਗੱਲ ਆਨੇ ਮੁੱਦੇ ਤੇ ਜੀ। ਅੱਛਾ ਜੀ, ਇਹ K B C ਜਿਹੜਾ ਇੰਡੀਆ ਹੈ, ਇਹਦਾ YouTube channel ਹੈ, ਜਿੱਥੇ ਕਿ ਇਹ K B C ਜਿਹੜਾ ਕਰੋੜਪਤੀ ਕੌਣ ਬਣੇਗਾ ਕਰੋੜਪਤੀ Amitabh Bachchan ਦੇ ਪ੍ਰੋਗਰਾਮ ਦੀਆਂ ਸਾਰੇ ਜਿਹੜੇ ਐਪੀਸੋਡ ਨੇ, ਵੀਡੀਓ, ਉਹ ਅਪਲੋਡ ਹੁੰਦੇ ਨੇ। Diljit Dosanjh ਦਾ ਵੀ ਉੱਥੇ ਹੀ ਹੋਇਆ। ਜਦੋਂ ਪੈਰ ਫੜੇ, ਰੌਲਾ ਪੈ ਗਿਆ ਤੇ ਲੋਕਾਂ ਨੇ ਇਹਦੇ ਤੇ ਥੂ ਥੂ ਸ਼ੁਰੂ ਕਰ ਦਿੱਤੀ। ਹੁਣ ਦੇਖੋ ਕਿਸ ਤਰ੍ਹਾਂ ਸਾਨੂੰ ਨਹੀਂ ਪਤਾ ਲੱਗਦਾ, ਬਾਜ਼ ਔਕਾਤ ਇਹਨਾਂ ਲੋਕਾਂ ਨੂੰ ਵੀ ਪਤਾ ਨਹੀਂ ਲੱਗਦਾ ਕਿ ਕਿਸ ਤਰ੍ਹਾਂ ਪਬਲਿਕ ਜਿਹੜੀ ਹੈ ਤੁਹਾਡਾ ਪਿੱਛਾ ਕਰਦੀ ਹੈ, ਕਿਸ ਤਰ੍ਹਾਂ ਪਬਲਿਕ ਰਿਐਕਟ ਕਰਦੀ ਹੈ। ਮੈਂ ਤੁਹਾਡੇ ਸਾਹਮਣੇ ਇਸੇ ਚੈਨਲ ਦੇ ਉੱਤੇ, YouTube channel ਦੇ ਜਿਹੜੇ ਆંਕੜੇ ਨੇ, ਉਹ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ ਇਸ ਦੇ ਤੁਹਾਡੇ ਸਾਹਮਣੇ ਮੈਂ ਰੱਖਾਂਗਾ, ਤੁਸੀਂ ਦੇਖੋਗੇ ਕਿ Diljit Dosanjh ਨੂੰ ਜਿਹੜਾ ਨਾ ਉਹ ਕਿੰਨਾ ਲੋਕਾਂ ਨੇ ਪਸੰਦ ਕੀਤਾ, ਕਿੰਨੇ ਕਿਵੇਂ ਉੱਥੇ ਜਨਾਬ ਉਹਨਾਂ ਨੇ ਜਿਹੜਾ ਸੀ ਕੀ ਕਹਿੰਦੇ ਨੇ ਉਹਦਾ ਬਾਈਕਾਟ ਕੀਤਾ ਤੇ ਕਿਵੇਂ ਜਿਹੜਾ ਆਪਣਾ ਬਾਕੀ ਜਿਹੜੇ ਉੱਥੇ ਹੀ ਉਸੇ ਜਗ੍ਹਾ ਦੇ ਉੱਤੇ, ਉਸੇ ਹੀ ਉਸੇ ਜਗ੍ਹਾ ਦੇ ਉੱਤੇ, ਉਸੇ ਚੈਨਲ ਦੇ ਉੱਤੇ ਬਾਕੀ ਵੀਡੀਓ ਪੈਂਦੀਆਂ ਸੈਲੀਬ੍ਰਿਟੀ ਦੀਆਂ, ਆਮ ਲੋਕਾਂ ਦੀਆਂ ਵੀ ਬਲਕਿ, ਉਹਨਾਂ ਦੇ ਕਿੰਨੇ ਵਿਊਜ਼ ਤੇ ਕਿੰਨੇ ਲੋਕ ਉਹਨਾਂ ਨੂੰ ਦੇਖਦੇ ਆ। ਇਹ K B C India, ਇਹਦੇ ਜੀ ਤਿੰਨ ਦਸ਼ਮਲਵ ਸੰਤਾਲੀ ਮਿਲੀਅਨ, ਯਾਨੀ ਕਿ ਕੋਈ ਚੌਂਤੀ ਲੱਖ ਸੱਤਰ ਹਜ਼ਾਰ ਜਿਹੜੇ ਇਹਦੇ ਸਬਸਕ੍ਰਾਈਬਰ ਨੇ। ਚੌਂਤੀ ਲੱਖ ਚੌਂਤੀ ਲੱਖ ਲੋਕੀ ਜਿਹੜੇ ਨੇ ਇਸ ਚੈਨਲ ਦੇ ਸਬਸਕ੍ਰਾਈਬਰ ਨੇ ਜਿਹਦਾ ਜਿਹਦੇ Amitabh Bachchan ਦਾ ਇਹ ਪ੍ਰੋਗਰਾਮ ਜਿਹੜਾ ਅਪਲੋਡ ਹੁੰਦਾ। Diljit Dosanjh ਦੀ ਇਸ ਵੀਡੀਓ ਨੂੰ Diljit Dosanjh ਦੀ ਇਸ ਵੀਡੀਓ ਨੂੰ ਸਿਰਫ ਜਿਹੜਾ ਦੋ ਲੱਖ ਅਠਾਨਵੇਂ ਹਜ਼ਾਰ ਜਾਂ ਹੁਣ ਕੋਈ ਮੇਰਾ ਖਿਆਲ ਕੋਈ ਲੈ, ਜਦੋਂ ਤੁਸੀਂ ਦੇਖ ਰਹੇ ਹੋ ਵੀਡੀਓ ਦੇਖੋਗੇ ਤਾਂ ਕੋਈ ਤਿੰਨ ਲੱਖ ਹੋ ਗਿਆ ਹੋਣਗੇ। ਤਿੰਨ ਲੱਖ ਲੋਕਾਂ ਨੇ ਸਿਰਫ ਇਹਦਾ ਇਹ ਪ੍ਰੋਗਰਾਮ ਦੇਖਿਆ ਜਿਹਦੇ ਇਹ ਚਰਨ ਛੂਹ ਰਿਹਾ ਹੈ Amitabh Bachchan ਦੇ। ਹੁਣ ਤੁਸੀਂ ਕਹਿ ਸਕਦੇ ਹੋ ਜੀ ਕਿ ਇਹਦੇ ਘੱਟ ਨੇ ਬਾਕੀ ਸੇ, ਨਹੀਂ, ਬਾਕੀ ਲੋਕਾਂ ਦੇ ਤੁਹਾਡੇ ਸਾਹਮਣੇ ਮੈਂ ਰੱਖਦਾ ਆਂਕੜੇ, ਫਿਗਰਸ ਰੱਖਦਾ ਕਿ ਇਸੇ K B C ਦੇ ਉੱਤੇ ਬਾਕੀ ਜਿਹੜੇ ਲੋਕ ਨੇ ਉਹ ਕਿੰਨੇ ਕਿੰਨੇ ਵੀਡੀਓ ਦੇਖੇ ਜਾਂਦੇ ਨੇ। ਫਿਰ ਤੁਸੀਂ ਅੰਦਾਜ਼ਾ ਲਾਣਾ ਕਿ ਇਹ Diljit Dosanjh ਨੂੰ ਕਿਸ ਤਰ੍ਹਾਂ ਲੋਕਾਂ ਨੇ ਹੇਟ ਕੀਤਾ ਇਸ ਕੰਮ ਤੋਂ ਬਾਅਦ, ਨਹੀਂ ਦੇਖਿਆ ਉਹਦਾ। ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਨਾ ਜੀ ਸਜ਼ਾ ਦੇਣ ਦਾ। ਲੋਕਾਂ ਨੇ ਇੰਜ ਸਜ਼ਾ ਦਿੱਤੀ ਕਿ ਲੈ ਫੜ ਤੇਰਾ ਵੀਡੀਓ, ਤੇਰਾ ਤੇਰਾ ਪ੍ਰੋਗਰਾਮ ਨਹੀਂ ਸੀ ਦੇਖਾਂਗੇ। ਇਹ ਲੋਕ ਨਹੀਂ ਸਮਝਦੇ। ਇਹ ਫਲਾਪ ਸ਼ੋ ਗਿਆ, ਫਲਾਪ ਸ਼ੋ। ਅੱਗੇ ਆ ਜਾਓ, ਸੁਨੀਲ ਗਰੋਵਰ। ਸੁਨੀਲ ਗਰੋਵਰ ਤੁਸੀਂ ਜਾਣਦੇ ਹੋ, ਕਪਿਲ ਸ਼ਰਮਾ ਦੇ ਨਾਲ ਪ੍ਰੋਗਰਾਮ 'ਚ ਬਹਿੰਦਾ ਹੈ, ਕਾਮੇਡੀਅਨ ਹੈ ਸੁਨੀਲ ਗਰੋਵਰ, ਕਾਮੇਡੀ ਕਰਦਾ, stand stand up comedy comedian ਹੈ। ਉਹ ਗਿਆ ਇਸੇ K B C ਦੇ ਵਿੱਚ, ਉਹਦਾ ਵੀ ਪ੍ਰੋਗਰਾਮ ਅਪਲੋਡ ਹੋਇਆ ਇਸੇ ਚੈਨਲ ਦੇ ਉੱਤੇ। ਸੁਨੀਲ ਗਰੋਵਰ Diljit ਨਾਲੋਂ ਵੱਡਾ ਅਦਾਕਾਰ ਤੇ ਨਹੀਂ, Diljit ਨਾਲੋਂ ਵੱਡਾ ਫਨਕਾਰ ਤੇ ਨਹੀਂ, ਪਰ ਕਿੰਨੇ ਲੋਕਾਂ ਨੇ ਦੇਖਿਆ? ਇੱਕ ਦਸ਼ਮਲਵ ਇੱਕ ਮਿਲੀਅਨ, ਗਿਆਰਾਂ ਲੱਖ ਲੋਕਾਂ ਨੇ ਉਹਦੀ ਵੀਡੀਓ, ਉਹਦਾ ਪ੍ਰੋਗਰਾਮ ਦੇਖਿਆ। ਹਿਸਾਬ ਲਾਉਂਦੇ ਜਾਣਾ, ਗਿਆਰਾਂ ਲੱਖ, ਇਧਰ ਦੋ ਲੱਖ ਅਠਾਨਵੇਂ ਹਜ਼ਾਰ। ਅੱਗੇ ਆ ਜਾਓ, ਕਾਜਲ ਇੱਕ ਪ੍ਰੋਗਰਾਮ 'ਚ ਗਈ ਤੇ ਹੀਮਾ ਹੇਮਾ ਮਾਲਿਨੀ ਗਈ, Punjab 'ਚੋਂ ਹੀ ਤੁਹਾਨੂੰ ਪਤਾ ਹੀ ਹੈ, ਧਰਮਿੰਦਰ ਦੇ ਘਰ ਵਾਲੀ। ਕਾਜਲ ਤੇ ਹਲੀਮ ਤੇ ਹੇਮਾ ਮਾਲਿਨੀ ਦਾ ਪ੍ਰੋਗਰਾਮ ਵੀ ਇਸੇ ਹੀ ਅਪਲੋਡ ਹੋਇਆ Amitabh Bachchan ਦੇ ਨਾਲ। ਕਾਜਲ ਦੇ ਪ੍ਰੋਗਰਾਮ ਦੇ ਮਿਲੇ ਪੰਜ ਦਸ਼ਮਲਵ ਪੰਜ ਮਿਲੀਅਨ, ਪਚਵੰਜਾ ਲੱਖ ਸਬਸਕ੍ਰਾਈਬਰ ਤੋਂ ਵੀ ਜ਼ਿਆਦਾ, ਤੇ ਹੇਮਾ ਮਾਲਿਨੀ ਦੇ ਪੰਜ ਦਸ਼ਮਲਵ ਇੱਕ, ਇਕਵੰਜਾ ਲੱਖ ਵਿਊਜ਼।
ਇਕਵੰਜਾ ਲੱਖ ਹੇਮਾ ਮਾਲਿਨੀ ਤੇ Diljit Dosanjh ਤਿੰਨ ਲੱਖ। ਨਾਲ ਨਾਲ ਲੋਕਾਂ ਨੇ ਸਜ਼ਾ ਦਿੱਤੀ ਚੰਗੀ ਭਲੀ ਕਿ ਤੂੰ ਤੂੰ ਜਾ ਕੇ ਚਰਨ ਫੜ ਇਸ ਬੰਦੇ ਦੇ ਤੇ ਸਿੱਖਾਂ ਦੀ ਮਰਿਆਦਾ ਟੱਪ ਲੰਘ, ਤੈਨੂੰ ਦੱਸਾਂਗੇ ਪਤਾ ਸੀ। ਅਕਸ਼ੇ ਕੁਮਾਰ, ਅਕਸ਼ੇ ਕੁਮਾਰ ਦਾ ਸ਼ੋਅ ਹੋਇਆ K B C ਦੇ ਉੱਤੇ, ਬਾਹਠ ਲੱਖ ਲੋਕਾਂ ਨੇ ਦੇਖਿਆ। ਬਾਹਠ ਲੱਖ ਇਸੇ ਹੀ ਲੋਕਾਂ ਨੇ, ਸਬਸਕ੍ਰਿਪਸ਼ਨ ਤੋਂ ਵੀ ਜ਼ਿਆਦਾ ਬਾਹਠ ਲੱਖ ਲੋਕੀ। ਕਿੰਨੇ? ਬਾਹਠ ਲੱਖ, ਬਾਹਠ, ਸੱਠ ਤੇ ਦੋ ਬਾਹਠ ਲੱਖ, ਇਹ ਤਿੰਨ ਲੱਖ, ਸੱਠ ਲੱਖ ਵਿਊ ਜ਼ਿਆਦਾ। ਇਹ ਆਪਣਾ ਆਪਰੇਸ਼ਨ ਸੰਧੂਰ ਦੀ ਜਿਹੜੀ ਇਹਨਾਂ ਦੀ ਤਰਜਮਾਨ ਸੀ ਕਰਨਲ ਸੋਫੀਆ, ਦੇਖੀ ਤੁਸੀਂ ਨਾ, ਉਹਦਾ ਵੀ ਪ੍ਰੋਗਰਾਮ ਹੋਇਆ ਇੱਥੇ, ਉਹ ਵੀ ਗਈਆਂ ਸੀ ਨਾ ਇੱਥੇ, ਉਹ ਵੀ ਗਈ ਇੱਥੇ। ਤੀਹ ਲੱਖ ਲੋਕੀ, ਤਿੰਨ ਮਿਲੀਅਨ ਲੋਕਾਂ ਨੇ ਦੇਖਿਆ, ਤੀਹ ਲੱਖ ਕਰਨਲ ਸੋਫੀਆ ਨੂੰ। ਤੇ Diljit ਨੂੰ ਸ਼ਰਮ ਆਉਣੀ ਚਾਹੀਦੀ ਹੈ, ਤਿੰਨ ਲੱਖ। ਨਾਨਾ ਪਾਟੀਕਰ, ਨਾਨਾ ਪਾਟੀਕਰ ਨੂੰ ਵੀ ਤੁਸੀਂ ਜਾਣਦੇ ਹੋ, ਉਹ ਵੀ ਸੈਲੀਬ੍ਰੇਟ। ਨਾਨਾ ਪਾਟੀਕਰ ਦੇ ਸਤਾਰਾਂ ਲੱਖ ਦੇਖ ਲੈ ਲੋਕ। ਨਾਨਾ ਪਾਟੀਕਰ ਜਿਹੜਾ ਹੁਣ ਵਿਚਾਰਾ ਫੇਲ ਖਤਮ ਹੋ ਗਿਆ ਹੈ, ਫਿਲਮਾਂ ਚੋਂ ਵੀ ਤਕਰੀਬਨ ਆਊਟ ਹੈ, ਹੈਂ, ਸਤਾਰਾਂ ਲੱਖ ਲੋਕਾਂ ਨੇ ਉਹਨੂੰ ਦੇਖ ਲਿਆ, ਉਹਦੇ ਪ੍ਰੋਗਰਾਮ ਨੂੰ। ਫਿਰ ਇਹਦਾ ਆਪਣਾ ਪੁੱਤਰ ਅਭਿਸ਼ੇਕ ਬੱਚਨ, Amitabh Bachchan ਦਾ ਪੁੱਤਰ ਅਭਿਸ਼ੇਕ ਬੱਚਨ, ਉਹ ਆਇਆ ਇਸ ਪ੍ਰੋਗਰਾਮ ਦੇ ਵਿੱਚ। ਅਭਿਸ਼ੇਕ ਬੱਚਨ ਤੁਹਾਨੂੰ ਪਤਾ ਮਿਡਲ ਜਿਹਾ ਅਦਾਕਾਰ ਹੈ, ਕੋਈ ਬਹੁਤ ਵੱਡੀ ਸਕਸੈਸ ਨਹੀਂ ਹੋਈ, ਸੁਪਰਸਟਾਰ ਨਹੀਂ ਬਣ ਸਕਿਆ। ਸਭ ਤੋਂ ਉੱਤੇ ਨੌ ਮਿਲੀਅਨ ਇਕਾਨਵੇਂ ਲੱਖ, ਨੌ ਇਸ਼ਾਰੀਆ ਇੱਕ, ਇਕਾਨਵੇਂ ਕਰੋੜ, ਇੱਕ ਕਰੋੜ ਵਿਊਅਰ ਪਹੁੰਚਣ ਲੱਗਾ ਇਸੇ ਹੀ ਚੈਨਲ ਦੇ ਉੱਤੇ। Diljit ਹੋਰ ਚੂਪ ਜਾ ਕੇ, ਹੋਰ ਪੈਰ ਫੜ ਇਸ ਪਿਓ ਦੇ। ਇਹ ਲੋਕਾਂ ਨੇ ਸਜ਼ਾ ਦਿੱਤੀ ਤੈਨੂੰ, ਲੋਕਾਂ ਦਾ ਆਪਣਾ ਢੰਗ ਸਜ਼ਾ ਦੇਣ ਦਾ। ਨੌ ਇਸ਼ਾਰੀਆ ਇੱਕ ਮਿਲੀਅਨ ਲੋਕਾਂ ਨੇ ਅਭਿਸ਼ੇਕ ਬੱਚਨ ਦਾ ਪ੍ਰੋਗਰਾਮ ਦੇਖਿਆ। ਅਨਿਲ ਕਪੂਰ, ਮੈਂ ਤੁਹਾਡੇ ਸਾਹਮਣੇ ਸਾਰਾ ਇਸ ਚੈਨਲ ਤੇ ਤੁਹਾਨੂੰ ਇਸੇ ਚੈਨਲ ਦੇ ਉੱਤੇ ਇੱਕੋ ਪਲੇਟਫਾਰਮ ਦੇ ਉੱਤੇ ਇੱਕੋ ਸੈਲੀਬ੍ਰਿਟੀ ਨੇ ਉਹਨਾਂ ਦੇ ਮੈਂ ਤੁਹਾਨੂੰ ਮੈਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ ਇੱਕ ਆਮ ਔਰਤ ਉਹਦੇ ਕਿੰਨੇ ਵਿਊਜ਼ ਨੇ, ਉਹ ਵੀ ਤੁਹਾਨੂੰ ਦੱਸਾਂਗੇ ਇਸੇ ਚੈਨਲ ਦੇ ਉੱਤੇ, ਇਸੇ ਪ੍ਰੋਗਰਾਮ, ਇਸੇ ਬੰਦੇ ਦੇ ਨਾਲ। ਅਨਿਲ ਕਪੂਰ ਇੱਕ ਇਸ਼ਾਰੀਆ ਚਾਰ ਮਿਲੀਅਨ, ਚੌਦਾਂ ਲੱਖ ਲੋਕੀ ਨੇ ਦੇਖ ਲਿਆ। ਕਿੰਨੇ? ਚੌਦਾਂ ਲੱਖ ਅਨਿਲ ਕਪੂਰ। Diljit Dosanjh, ਡਾਊਨਫਾਲ ਇਨਸਾਨ ਦਾ ਸ਼ੁਰੂ ਹੋਣਾ ਹੁੰਦਾ ਕਿਤੋਂ ਨਾ ਕਿਤੋਂ, Diljit Dosanjh ਦਾ ਇੱਥੋਂ ਸ਼ੁਰੂ ਹੋ ਗਿਆ। ਜਿਹੜਾ ਬੰਦਾ ਆਪਣੀ ਕੌਮ ਨੂੰ ਲਲਕਾਰਦਾ, ਕੌਮ ਦੇ ਸਾਹਮਣੇ ਖੜਾ ਹੁੰਦਾ, ਰੁੜ ਜਾਂਦਾ, ਮਰ ਜਾਂਦਾ, ਡੁੱਬ ਜਾਂਦਾ। ਕੌਮਾਂ ਦੇ ਨਾਲ ਖੜੇ ਰਹਿਣ ਤੇ ਤਰੱਕੀ ਹੁੰਦੀ ਏ।
Diljit Dosanjh ਦੇ ਚਾਰ ਕਨਸਰਟ ਕੀ Australia ਵਿੱਚ ਬੁੱਕ ਹੋ ਗਏ। ਇਹਨੇ ਇਹ ਸ਼ਰਮ ਨਹੀਂ ਕੀਤੀ ਤੇ ਲੋਕਾਂ ਨੂੰ ਐਲਾਨ, ਇੱਕ ਐਲਾਨ ਕਰਦਾ, ਇੱਕ ਟਵੀਟ ਕਰਦਾ, ਇੱਕ ਵੀਡੀਓ ਪਾਉਂਦਾ ਆਪਣੇ ਫੇਸਬੁੱਕ ਦੇ ਉੱਤੇ, ਆਪਣੇ ਇੰਸਟਾਗ੍ਰਾਮ ਦੇ ਉੱਤੇ ਕਿ ਵੀਰੋ ਨਵੰਬਰ ਦੇ ਵਿੱਚ ਗਲਤੀ ਨਾਲ ਬੁੱਕ ਹੋ ਗਏ, ਨਵੰਬਰ ਦੇ ਵਿੱਚ ਮੈਂ ਮਾਜ਼ਰਤ ਚਾਹੁੰਦਾ, ਨਵੰਬਰ ਦੇ ਵਿੱਚ ਮੈਂ ਕਨਸਰਟ ਨਹੀਂ ਕਰਾਂਗਾ, ਵੀਹ ਨਵੰਬਰ ਤੋਂ ਬਾਅਦ ਮੈਂ ਕਨਸਰਟ ਸ਼ੁਰੂ ਕਰਾਂਗਾ, ਤੁਹਾਡੀਆਂ ਟਿਕਟਾਂ ਆ ਗਈਆਂ, ਤੁਸੀਂ ਸਬਰ ਕਰੋ, ਪੰਦਰਾਂ ਵੀਹ ਦਿਨ ਸਬਰ ਕਰ ਲਓ, ਮੈਂ ਵੀਹ ਨਵੰਬਰ ਤੋਂ ਬਾਅਦ Australia ਜਾ ਕੇ ਕਨਸਰਟ ਕਰਾਂਗਾ। ਦੇਖਣਾ ਟਿਕਟਾਂ ਬਲੈਕ ਹੁੰਦੀਆਂ ਇਹਦੀਆਂ, ਮਜ਼ੀਦ ਲੋਕੀ ਆਉਂਦੇ, ਇੱਜ਼ਤ ਵੱਧਦੀ, ਪਿਆਰ ਵੱਧਦਾ। ਲੋਕੀ ਕਹਿੰਦੇ ਕਿ ਇਹਨੂੰ ਸ਼ਰਮ ਹੈ, ਹਯਾ ਹੈ ਕਿ ਇੱਕ ਤਰਫ ਜੋ ਆਪਣਾ ਨਵੰਬਰ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਮੈਸੇਕਰ ਹੋਇਆ, ਜੈਨੋਸਾਈਡ ਹੋਇਆ, ਨਸਲਕੁਸ਼ੀ ਹੋਈ, ਪੂਰੇ ਹਿੰਦੁਸਤਾਨ ਦੀਆਂ ਗਲੀਆਂ ਵਿੱਚ ਅੱਗ, ਖੂਨ ਬਹਾਇਆ ਗਿਆ ਸਿੱਖਾਂ ਦਾ, ਤੇ ਇੱਕ ਪਾਸੇ ਜਿਹੜਾ ਇਹਨੇ ਨੱਚ ਗਾਣਾ ਟੱਪ ਗਾਣਾ ਲਾਇਆ ਹੋਇਆ ਤੇ ਉੱਥੇ ਕਹਿੰਦਾ ਮੈਂ ਢੂਈ ਨਹੀਂ ਮਾਰਦਾ ਇਹਨਾਂ ਜੇ ਇਹ ਜੇਮਸ ਬੌਂਡ ਜਿਹੜਾ ਬਣਿਆ ਫਿਰਦਾ। ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੈਨੂੰ ਕੋਈ ਇਤਰਾਜ਼ ਨਹੀਂ ਸੀ, ਬਹੁਤ ਚੰਗਾ ਗਾਉਂਦਾ, ਸਾਰਾ ਕੁਝ ਕਰਦਾ, ਲੇਕਿਨ ਲੇਕਿਨ ਜਿੱਥੇ ਇਜਤਮਾਈ ਤੌਰ ਤੇ ਕੌਮ ਦੀ ਆਵਾਜ਼ ਆਵੇ ਉੱਥੇ ਇਨਸਾਨ ਨੂੰ ਸੁਣ ਲੈਣੀ ਚਾਹੀਦੀ, ਭਲੇ ਦੀ ਗੱਲ ਹੁੰਦੀ। ਪੂਰਾ ਪੂਰੇ ਲੋਕ ਇਹਦੀ ਇਹਨੂੰ ਆਵਾਜ਼ ਦਿੰਦੇ ਰਹੇ ਯਾਰ ਕਿ ਬਸ ਕਰ ਜਾ, ਇਹ ਪੰਦਰਾਂ ਦਿਨ ਵਲਾ ਲਾ, ਨਾ ਕਰ ਕਨਸਰਟ, ਨਾ ਕਰ ਕਨਸਰਟ। ਇਹਨੇ ਨਾ ਸਿਰਫ ਕਨਸਰਟ ਕੀਤੇ ਬਲਕਿ ਜਾ ਕੇ Amitabh Bachchan ਦੇ ਪੈਰ ਵੀ ਫੜੇ। ਉਹ Amitabh Bachchan ਜਿਹਨੇ ਕਿਹਾ ਖੂਨ ਦਾ ਬਦਲਾ ਖੂਨ, ਜਿਹੜਾ ਕਿ ਇੰਦਰਾ ਗਾਂਧੀ, ਜਿਸ ਤੋਂ ਬਾਅਦ ਸਾਰਾ ਕੁਝ ਸ਼ੁਰੂ ਹੋਇਆ, ਕੁੱਤਖਾਨੇ ਮਜ਼ਾ ਜਿਹੜਾ ਸੀ, ਨਸਲਕੁਸ਼ੀ ਸ਼ੁਰੂ ਹੋਈ। ਇਨਸਾਨ ਨੂੰ ਕੁਝ ਥੋੜਾ ਬਹੁਤਾ ਕਰਨਾ ਚਾਹੀਦਾ। ਪਰ ਮੈਂ ਇਹਨੂੰ ਇਹੀ ਦੇਖਣਾ ਕਿ Diljit Dosanjh ਦਾ ਜਿਹੜਾ ਡਾਊਨਫਾਲ ਡਾਊਨਫਾਲ ਸ਼ੁਰੂ ਹੋ ਗਿਆ ਇਸ ਮਾਮਲੇ ਤੋਂ। ਇਹ ਆਪਾਂ ਆਂਕੜੇ ਰੱਖ ਦਿੱਤੇ ਜੀ, abhishekbachchan, ਠੀਕ ਹੈ ਜੀ, ਉਸ ਤੋਂ ਬਾਅਦ anilkapoor ਵੀ ਆ ਗਿਆ ਹੈ, ਚੌਦਾਂ ਲੱਖ ਲੋਕ। ਉਸ ਤੋਂ ਬਾਅਦ ਮੈਂ ਕਿਹਾ ਇਸ ਸੈਲੀਬ੍ਰਿਟੀ ਸੀ, ਕੋਈ ਸੈਲੀਬ੍ਰਿਟੀ ਸ਼ਾਇਦ ਬਹੁਤੇ ਦੇਖੇ ਜਾਂਦੇ ਨੇ, ਇਸ ਵਾਸਤੇ ਸ਼ਾਇਦ ਇਹ ਵਜ੍ਹਾ। ਇੱਕ ਆਮ ਔਰਤ ਦਾ ਪ੍ਰੋਗਰਾਮ ਹੈ, ਬਿਲਕੁਲ ਆਮ, ਕੋਈ ਉਹਦੀ ਸੈਲੀਬ੍ਰਿਟੀ ਨਹੀਂ, ਕੋਈ ਸ਼ਕਲ ਨਹੀਂ ਜਾਣਦਾ ਲੋਕ, ਉਹ ਆਮ ਪ੍ਰੋਗਰਾਮ ਤੁਸੀਂ ਦੇਖੋ ਤਸਵੀਰ ਉਹਦੀ, ਗਿਆਰਾਂ ਲੱਖ ਲੋਕਾਂ ਨੇ ਉਹ ਪ੍ਰੋਗਰਾਮ ਦੇਖਿਆ। ਕਿੰਨਾ? ਗਿਆਰਾਂ ਲੱਖ ਲੋਕਾਂ ਨੇ ਉਹ ਪ੍ਰੋਗਰਾਮ ਦੇਖਿਆ। ਤੇ ਅਨੀ ਤੇ ਆਪਣਾ ਇਹਦਾ Diljit Dosanjh ਦਾ ਜਿਹੜਾ ਦੋ ਦਸ਼ਮਲਵ ਅਠਾਨਵੇਂ, ਠੀਕ ਹੈ ਜੀ, ਦੋ ਲੱਖ ਅਠਾਨਵੇਂ ਹਜ਼ਾਰ ਲੋਕਾਂ ਨੇ ਦੇਖਿਆ। ਮੈਂ ਪਹਿਲੇ ਕਿਹਾ Diljit Dosanjh ਨੂੰ ਇਹ ਦੇਖਣਾ ਚਾਹੀਦਾ ਕਿ ਜੋ ਕਰਕੇ ਆਇਆ ਉਹਦਾ ਪ੍ਰੋਗਰਾਮ ਜਿਹੜਾ ਲੋਕਾਂ ਨੇ, ਲੋਕਾਂ ਦੀ ਸਜ਼ਾ ਦੇਣ ਦਾ, ਪਬਲਿਕ ਦੀ ਸਜ਼ਾ ਦੇਣ ਦਾ ਆਪਣਾ ਆਪਣਾ ਇੱਕ ਹੈ। ਇਹਨੂੰ Punjab ਦੇ ਲੋਕੀ ਸਜ਼ਾ ਦੇਣਗੇ, Punjab ਦੇ ਲੋਕੀ ਇਹਨੂੰ ਦੱਸਣਗੇ ਕਿ ਜੋ ਇਹਨੇ ਕੀਤਾ ਠੀਕ ਨਹੀਂ ਕੀਤਾ। Diljit Dosanjh ਦੇ ਉੱਤੇ ਜਿਹੜਾ ਉਹ ਸਾਰੇ ਮਾਮਲਾ ਜਿਹੜੇ ਨੇ ਉਹਦਾ ਵਿਰੋਧ ਜਾਰੀ ਹੈ ਤੇ ਅਗਲੇ ਜਿਹੜਾ ਕਨਸਰਟ ਹੈ ਉਹਦੇ ਵਿੱਚ ਵੀ ਇਹਦੀ ਪਕੜ ਜਾਰੀ ਰਹੇਗੀ ਤੇ ਅਸੀਂ ਤੁਹਾਨੂੰ ਦੱਸਦੇ ਰਵਾਂਗੇ। ਹੁਣ ਵੀ ਵੇਲਾ ਹੈ, ਹੁਣ ਵੀ ਵੇਲਾ ਹੈ, ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ, ਹੁਣ ਵੀ ਸ਼ਰ ਤੇ ਸ਼ਰਮਿੰਦਗੀ ਤੌਬਾ ਤੇ ਕਿਸੇ ਟਾਈਮ ਉਹਦਾ ਦਰਵਾਜ਼ਾ ਬੰਦ ਹੀ ਨਹੀਂ ਹੁੰਦਾ। ਇਜਾਜ਼ਤ ਦਿਓ, ਧੰਨਵਾਦ ਤੇ ਚੜ੍ਹਦੀ ਕਲਾ ਜੀ।